ਕੋਈ ਇਕੱਲੇ ਆਪਣੇ ਬਾਰੇ ਨਹੀਂ ਬੋਲਿਆ ਕਿ ਜੈਦੀਪ ਸਿੰਘ ਦਾ 10 ਲੱਖ ਰੁਪਈਆ ਫਸਿਆ ਤੇ ਸਰ ਕਢਾ ਦਿਓ, ਮੈਂ ਘਰ ਨੂੰ ਜਾਵਾਂ। ਮੈਂ ਤੁਹਾਡੀ ਸਾਰਿਆਂ ਦੀ ਗੱਲ ਕੀਤੀ ਕਿ ਅਸੀਂ ਸਾਰੇ ਹੀ ਪੀੜਤ ਹਾਂ, ਅਸੀਂ ਇੰਨੇ ਜਾਣੇ ਐਪਲੀਕੇਸ਼ਨ ਦੇ ਚੁੱਕੇ ਹਾਂ, ਅਸੀਂ 6 ਤਰੀਕ ਦੇ ਆਏ ਹਾਂ। ਆਪਾਂ ਨੂੰ 15 ਦਿਨ ਪ੍ਰਸ਼ਾਸਨ ਨੇ ਦਿੱਤੇ ਆ ਕਿ 15 ਦਿਨਾਂ ਦੇ ਅੰਦਰ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਕਿਸੇ ਨੂੰ ਕੋਈ ਵਿਚੋਲਾ ਫੋਨ ਕਰੇ ਵੀ ਆਹ ਲੈ ਤੇਰਾ 5 ਲੱਖ ਆ, ਮੈਂ ਤੈਨੂੰ ਲੈ ਦਿੰਦਾ ਰੁਪਈਆ ਤੇਰਾ 2 ਲੱਖ ਤੇ ਬਾਕੀ ਬਾਅਦ ਚ ਲੈ ਕੇ ਦਿੰਦਾ। ਹਾਂਜੀ, ਤੇ 2 ਲੱਖ ਨਹੀਂ ਉਹਨੇ ਲੈਣਾ, ਉਹਨੇ ਲਿਆ ਉਹਦੇ ਕੋਲ 2.5 ਹੋਣਾ ਤੇ ਤੁਹਾਨੂੰ 2 ਪਾਉਣਾ। ਆਪਾਂ ਪਹਿਲੋਂ ਹੀ ਮਾਰੇ ਪਏ ਆ। ਇਹ ਆਵਾਜ਼ ਮੈਂ ਪ੍ਰਸ਼ਾਸਨ ਤੱਕ, ਭਗਵੰਤ ਮਾਨ ਸੀਐਮ ਸਾਹਿਬ ਤੱਕ, ਆਪਣੇ ਗ੍ਰਹਿ ਮੰਤਰੀ ਅਮਿਤ ਸ਼ਾਹ ਤੱਕ ਪਹੁੰਚਾ ਰਿਹਾ ਆਪਣੀ। ਪਲੀਜ਼ ਇਹ ਰਿਕੁਐਸਟ ਆ, ਇਹਨੂੰ ਜਿੱਥੇ ਤੱਕ ਵਾਇਰਲ ਹੋ ਸਕਦਾ ਕਰ ਦਿਓ। ਇੱਕ ਤਾਂ ਪਲੀਜ਼ ਆਪਾਂ ਸਾਰੇ ਹੀ ਪੀੜਤ ਆ, ਜਦੋਂ ਕੋਈ ਵੀ ਗੱਲ ਕਰਦਾ ਨਾ ਉਹਦੇ ਵਿੱਚ ਨਾ ਬੋਲਿਆ ਕਰੋ। ਕੱਲਾ ਕੱਲਾ ਉਸ ਚੀਜ਼ ਨੂੰ ਸਮਝੋ ਤਾਂ ਸਹੀ ਕਿ ਉਹ ਆਫੀਸਰ ਬੋਲਣ ਕੀ ਡਿਆ ਤੇ ਮੈਂ ਕੀ ਬੋਲਿਆ ਵਾਂ। ਮੈਂ ਕੋਈ ਇਕੱਲੇ ਆਪਣੇ ਬਾਰੇ ਨਹੀਂ ਬੋਲਿਆ ਕਿ ਜੈਦੀਪ ਸਿੰਘ ਦਾ 10 ਲੱਖ ਰੁਪਈਆ ਫਸਿਆ ਤੇ ਸਰ ਕਢਾ ਦਿਓ, ਮੈਂ ਘਰ ਨੂੰ ਜਾਵਾਂ। ਮੈਂ ਤੁਹਾਡੀ ਸਾਰਿਆਂ ਦੀ ਗੱਲ ਕੀਤੀ ਕਿ ਅਸੀਂ ਸਾਰੇ ਹੀ ਪੀੜਤ ਹਾਂ, ਅਸੀਂ ਇੰਨੇ ਜਾਣੇ ਐਪਲੀਕੇਸ਼ਨ ਦੇ ਚੁੱਕੇ ਹਾਂ, ਅਸੀਂ 6 ਤਰੀਕ ਦੇ ਆਏ ਹਾਂ। ਤੁਸੀਂ ਨਵੇਂ ਵੀਰ ਬਹੁਤ ਆਏ ਹੋ, ਤੁਹਾਨੂੰ ਨਹੀਂ ਪਤਾ ਇੱਥੇ ਕੀ ਹੋਇਆ ਕੀ ਨਹੀਂ ਹੋਇਆ, ਡਰਾਮੇਬਾਜ਼ੀ। ਤੁਸੀਂ ਸ਼ਾਇਦ ਵੀਡੀਓ ਦੇਖੀਆਂ ਹੋਣਗੀਆਂ, ਵੀਡੀਓ ਕੋਈ 2 ਮਿੰਟ ਦੀ, ਕੋਈ 4 ਮਿੰਟ ਦੀ ਆ। ਤੁਸੀਂ ਸੋਚਿਆ ਹੋਣਾ ਹਰ ਬੰਦੇ ਦਾ ਆਪਣਾ ਆਪਣਾ ਦਿਮਾਗ ਚੱਲਦਾ, ਉਹ ਮਤਲਬ ਇਹਨਾਂ ਨੇ 50,000 ਲੱਖ 2 ਲੱਖ ਪਵਾ ਲੈਣਾ ਤੇ ਇਹਨਾਂ ਘਰ ਨੂੰ ਚੱਲ ਜਾਣਾ। ਪਲੀਜ਼ ਇੱਦਾਂ ਦਾ ਕੁਛ ਨਹੀਂ ਹੈਗਾ। ਜੋ ਕੁਝ ਜੇ ਮੈਂ ਇਹ ਚੀਜ਼ ਕਰਨ ਵਾਲਾ ਹੁੰਦਾ, ਮੈਨੂੰ ਕੱਲ੍ਹ ਦੇ ਬਹੁਤ ਫੋਨ ਆਏ ਆ। ਤੁਹਾਨੂੰ ਇੱਥੇ ਤੱਕ ਦੱਸਿਆ ਕਿ ਮੇਰੇ ਖਾਤੇ 'ਚ 50,000 ਰੁਪਈਆ ਪਾਇਆ ਵੀ ਗਿਆ, ਖਾਤਾ ਮੇਰੇ ਕੋਲ ਨਹੀਂ ਲਿਆ ਗਿਆ। ਖਾਤੇ ਦੀ ਡਿਟੇਲ ਜਿਹੜੀ ਆ ਉਹ ਉਹਦੇ ਉੱਪਰ ਆ, ਕੰਪਨੀ ਨੇ ਜਿਹੜੇ ਐਗਰੀਮੈਂਟ ਕੀਤੇ ਹੋਏ ਆ ਉਹ ਖਾਤੇ ਦੀ ਡਿਟੇਲ ਉਹਦੇ ਉੱਤੇ ਆ। ਠੀਕ ਆ, ਆਪਾਂ ਨੂੰ 15 ਦਿਨ ਪ੍ਰਸ਼ਾਸਨ ਨੇ ਦਿੱਤੇ ਆ ਕਿ 15 ਦਿਨਾਂ ਦੇ ਅੰਦਰ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਤੁਹਾਨੂੰ ਸਾਰੀ ਜਿਹੜੀ ਅਸੀਂ ਇਨਵੈਸਟੀਗੇਸ਼ਨ ਵੀ ਕਰ ਰਹੇ ਸੀ, 15 ਦਿਨਾਂ ਦੇ ਅੰਦਰ ਤੁਹਾਡਾ ਹੱਲ ਕਰਾਂਗੇ ਇਸ ਚੀਜ਼ ਦਾ। ਹੁਣ ਹੱਲ ਕੀ ਆ ਵੀਰੋ, ਕਿ ਮੰਨ ਲਓ ਇੱਕ ਬੰਦੇ ਦਾ, ਇੱਥੇ ਦੇ ਜੋ ਕੋਈ ਨਹੀਂ ਸਰ, ਇੱਕ ਬੰਦੇ ਦਾ 10 ਲੱਖ ਰੁਪਈਆ, ਉਹਨੂੰ 15 ਦਿਨਾਂ ਬਾਅਦ ਜੇ 5 ਲੱਖ ਰੁਪਈਆ ਕਿਸੇ ਸ਼ੋਰਟੀ ਤੇ ਮਿਲਦਾ ਕਿ ਤੇਰਾ ਬਾਕੀ ਜਿਹੜਾ 5 ਲੱਖ ਰੁਪਈਆ ਰਹਿ ਗਿਆ ਉਹ 5 ਜਾਂ 7 ਦਿਨਾਂ ਦੇ ਜਾਂ 10 ਦਿਨਾਂ ਦੇ ਅੰਦਰ ਦਿੱਤਾ ਜਾਵੇਗਾ। ਠੀਕ ਆ ਨਾ? ਉਦਣ ਵੀ ਤਾਂ ਆਪਾਂ ਸਾਰੇ ਇਕੱਠੇ ਹੋਣਾ ਹੀ ਆ। ਪਤਾ ਕੀ ਗੱਲ ਆ, ਮਤਲਬ ਬੜਾ ਕੁਝ ਹੋ ਗਿਆ ਸਾਡੇ ਨਾਲ, ਬੜੇ ਗੇੜੇ ਵੱਜ ਗਏ, ਮਰ ਖੱਪ ਗਏ ਆ, ਬੰਦਾ ਅੰਦਰ ਆ। ਐਪਲੀਕੇਸ਼ਨਾਂ ਦਿਓ, ਰਿਸੀਵਿੰਗ ਲੈ ਲਓ ਕਿ ਅਸੀਂ ਐਪਲੀਕੇਸ਼ਨ ਦਿੱਤੀ ਆ। ਹਾਂ, ਜਿੱਥੇ ਤੁਹਾਨੂੰ ਲੱਗਦਾ ਕਿ ਪ੍ਰਸ਼ਾਸਨ ਤੁਹਾਡੇ ਨਾਲ, ਪੁਲਿਸ ਅਫਸਰ ਤੁਹਾਡੇ ਨਾਲ ਧੱਕਾ ਕਰ ਰਹੇ ਆ ਜਾਂ ਕੁਛ ਆ, ਪਲੀਜ਼ ਇੱਕ ਬੇਨਤੀ ਜ਼ਰੂਰ ਆ, ਵੀਡੀਓ ਤੁਸੀਂ ਕਰ ਸਕਦੇ ਹੋ, ਆਪਣਾ ਡਾਕੂਮੈਂਟ ਤੁਸੀਂ ਲੀਗਲ ਡਾਕੂਮੈਂਟ ਦੇਣ ਡਏ ਹੋ, ਕੋਈ ਤੁਸੀਂ ਫਰਜ਼ੀਵਾੜਾ ਨਹੀਂ ਕਰਨ ਡਏ ਵੀ ਅਫਸਰਾਂ ਨੂੰ ਤੁਸੀਂ ਕੋਈ ਰਿਸ਼ਵਤ ਦੇਣ ਲੱਗੇ ਹੋ ਤੇ ਤੁਸੀਂ ਵੀਡੀਓ ਬਣਾਉਣ ਡਏ ਹੋ। ਤੁਸੀਂ ਐਪਲੀਕੇਸ਼ਨ ਦੇਣ ਡਏ ਹੋ ਥਾਣੇ ਦੇ ਅੰਦਰ, ਉਸ ਐਪਲੀਕੇਸ਼ਨ ਦੀ ਰਿਸੀਵਿੰਗ ਲਓ।
ਉਸ ਐਪਲੀਕੇਸ਼ਨ ਤੇ ਐਕਸ਼ਨ ਤੇ ਹੁਣ ਇਕੱਠੀਆਂ ਤੇ ਹੀ ਹੋਣ ਡਿਆ, ਹੋਣ ਹੀ ਡਿਆ ਜੋ ਬੰਦੇ ਅੰਦਰ ਆ, ਐਕਸ਼ਨ ਤਾਂ ਹੋਣਾ ਹੀ ਆ ਵੀ ਤੇਰੇ ਖਿਲਾਫ ਇੰਨੀਆਂ ਉਦਣ ਆਈਆਂ ਸੀ, ਇੰਨੀਆਂ ਹੁਣ ਆ ਗਈਆਂ ਨੇ, ਆਹ ਇਹਨਾਂ ਦੇ ਪੈਸੇ ਆ, ਉਹ ਤਾਂ ਜੋ ਕੁਝ ਵੀ ਹੈਗਾ ਸਾਰਾ ਕੁਝ ਚੱਲਣਾ ਹੀ ਆ। ਠੀਕ ਆ। ਇੱਕ ਚੀਜ਼ ਮੇਰਾ ਭਰਾ ਸਾਰੇ ਹੀ ਹੋਰ ਜ਼ਰੂਰ ਸੁਣ ਲਓ, ਕਿਸੇ ਨੂੰ ਕੋਈ ਵਿਚੋਲਾ ਫੋਨ ਕਰੇ ਵੀ ਆਹ ਲੈ ਤੇਰਾ 5 ਲੱਖ ਆ, ਮੈਂ ਤੈਨੂੰ ਲੈ ਦਿੰਦਾ ਰੁਪਈਆ ਤੇਰਾ 2 ਲੱਖ ਤੇ ਬਾਕੀ ਬਾਅਦ ਚ ਲੈ ਕੇ ਦਿੰਦਾ। ਹਾਂਜੀ, ਤੇ 2 ਲੱਖ ਨਹੀਂ ਉਹਨੇ ਲੈਣਾ, ਉਹਨੇ ਲਿਆ ਉਹਦੇ ਕੋਲ 2.5 ਹੋਣਾ ਤੇ ਤੁਹਾਨੂੰ 2 ਪਾਉਣਾ। ਆਪਾਂ ਪਹਿਲੋਂ ਹੀ ਮਾਰੇ ਪਏ ਆ, ਫਸੇ ਪਏ ਆ, ਆਪਾਂ ਨੂੰ 2-2 3-3 ਲੱਖ ਰੁਪਈਆ ਵਿਆਜ ਪੈ ਗਿਆ ਆ, 4-4 5-5, ਮਤਲਬ ਮੈਨੂੰ ਆ ਮੈਂ 2.40 ਮੈਨੂੰ ਪਿਆ, ਸਾਲ ਹੋ ਗਿਆ ਦੱਸਦਾ ਪਲੀਜ਼।
ਪੈ ਗਿਆ ਬਾਈ 2,40,000 ਰੁਪਇਆ ਮੈਨੂੰ ਪਿਆ ਵੀਰੇ। ਹਾਂ ਸਾਹਿਬ,
ਉਹ ਨਾ ਆਪਾਂ ਕੈਲਕੂਲੇਸ਼ਨ ਕਰੀਏ, ਉਹ ਤਾਂ ਆਪਾਂ ਨੂੰ ਪਤਾ ਹੀ ਆ।
ਉਹਦਾ ਆਪਾਂ ਨੂੰ ਪਤਾ ਵੀਰੇ।
ਤੁਹਾਨੂੰ ਇੰਨਾ ਪਤਾ ਕਿ ਮੇਰੇ ਖਿਆਲ 'ਚ ਤਾਂ ਇੰਟਰਸਟ ਸਾਨੂੰ ਮਿਲਣਾ ਨਹੀਂਗਾ। ਅਸੀਂ ਅੱਜ ਸਾਰੇ ਇਹ ਸੋਚ ਕੇ ਬੈਠੇ ਆ ਕਿ ਸਾਡੀ ਜਿਹੜੀ ਅਮਾਉਂਟ ਸੀਗੀ ਗਈ, ਪੈਸੇ ਗਏ ਸੀ, ਸਾਨੂੰ ਉਹ ਹੀ ਮਿਲ ਜਾਣ, ਇਸੇ ਕਰਕੇ ਬੈਠੇ ਨਾ ਆਪਾਂ।
ਹਾਂਜੀ ਵੀਰੇ। ਜੀ ਬਾਈ ਜੀ।
ਤੇ ਇਹ ਚੀਜ਼ ਨੂੰ ਲੈ ਕੇ ਹੀ ਅਸੀਂ 15 ਦਿਨ ਦਾ ਪ੍ਰਸ਼ਾਸਨ ਤੋਂ ਵਿਸ਼ਵਾਸ ਲਿਆ ਕਿ ਅਸੀਂ ਸਰ 15 ਦਿਨ ਦਿੰਨੇ ਆ। ਹੁਣ ਪ੍ਰਸ਼ਾਸਨ ਨੂੰ ਵੀ ਇਸ ਚੀਜ਼ ਦਾ ਪਤਾ ਕਿ ਇਹ ਚੀਜ਼ ਜਿਹੜੀ ਹਾਈਲਾਈਟ ਹੋ ਚੁੱਕੀ ਆ, ਮੀਡੀਆ ਵਾਲੇ ਵੀਰ ਆਏ ਆ, ਇਹ ਇਹਨਾਂ ਇਹ ਵੀ ਜਾਗਦੀਆਂ ਜ਼ਮੀਰਾਂ ਵਾਲੇ ਆ ਜਿਹੜੇ ਚਲੋ ਆ ਗਏ ਆ, ਇਹ ਸਾਡੀ ਖਬਰ ਨੂੰ ਪਹੁੰਚਾਉਣਗੇ ਕਿ ਠੀਕ ਆ ਜੀ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਜਦੋਂ ਅਫਸਰ ਸਾਹਿਬਾਨਾਂ ਦੇ ਕੋਲ ਚਲੇ ਗਈਆਂ, ਉਹਨਾਂ ਨੇ ਕੁਛ ਨਾ ਕੁਛ ਇਹਦੇ ਤੇ ਐਕਸ਼ਨ ਲੈਣਾ ਹੀ ਲੈਣਾ, ਠੀਕ ਆ ਨਾ। ਤੇ 15 ਦਿਨ ਦਾ ਟਾਈਮ ਆ, 15 ਦਿਨ ਦੇ ਅੰਦਰ ਇੱਕ ਚੀਜ਼ ਜ਼ਰੂਰ ਰੱਖਿਓ ਕਿ ਜਿਹੜੇ ਜਿਹੜੇ ਵੀਰ ਕੋ ਇੱਥੇ ਆਇਆ ਗਿਆ, ਜਿਹੜੇ ਜਿਹੜੇ ਲਾਗੇ ਦੇ ਨੇ, ਉਹ ਇਸ ਚੀਜ਼ ਦੀ ਇਨਵੈਸਟੀਗੇਸ਼ਨ ਜ਼ਰੂਰ ਕਰਦੇ ਰਹੋ, ਠੀਕ ਆ, ਕਿ ਇਹ ਕੀ ਹੋਇਆ, ਕਿੱਦਾਂ ਹੋਇਆ। ਪਹਿਲੀ ਤਾਂ ਗੱਲ ਇਹ ਆ ਕਿ ਮੈਂ ਖੁਦ ਆਪਣੇ ਤੌਰ ਤੇ ਸਾਹਿਬ ਦੇ ਨਾਲ ਗੱਲ ਕਰਦਾ ਰਹੂੰਗਾ।
ਸਹੀ ਹੈ, ਠੀਕ ਹੈ ਵੀਰੇ।
ਉਸ ਚੀਜ਼ ਨੂੰ ਮੈਨੂੰ ਕੋਈ ਵੀ ਭਰਾ, ਮੈਂ ਕੰਮਕਾਰ ਵਾਲਾ ਬੰਦਾ, ਮੈਂ ਲੀਡਰ ਨਹੀਂ ਹੈਗਾ, ਨਾ ਮੈਂ ਕੋਈ 4-5 ਬੰਦੇ ਰੱਖੇ ਆ ਫੋਨ ਸੁਣਨ ਨੂੰ ਕਿ ਉਹ ਮੈਨੂੰ ਦੱਸਣਗੇ ਵੀ ਫਲਾਨੇ ਦਾ ਫੋਨ ਆਇਆ, ਠੀਕ ਆ ਨਾ। ਮੈਂ ਵੀ ਵੀਰੋ ਤੁਹਾਡੇ ਵਾਂਗੂ ਦਿਹਾੜੀ ਦੱਪੇ ਵਾਲਾ ਬੰਦਾ, ਗਰੁੱਪ 'ਚ ਵਾਇਸ ਮੈਸੇਜ ਮੈਂ ਛੱਡ ਦਿਆ ਕਰੂੰਗਾ, ਠੀਕ ਆ।
ਨਾ ਸਾਰੇ ਸੁਣਦੇ ਜੋ ਵੀ ਅਪਡੇਟ ਹੋਊਗੀ।
ਜੈਦੀਪ ਮੇਰਾ ਨਾਂ ਹੈ, ਡੀਪੀ ਮੇਰੇ ਬੇਟੇ ਦੀ ਲੱਗੀ, ਉਹ ਛੋਟੇ ਜਿਹੇ ਦੀ ਜੋ ਵੀ ਹੈਗਾ, ਠੀਕ ਆ।
ਹਾਂ ਸਹੀ ਹੈ ਵੀਰੇ, ਸਹੀ ਹੈ।
ਤੁਸੀਂ ਪੜ੍ਹੇ ਲਿਖੇ ਹੋ, ਪਤਾ ਹੀ ਆ ਮੋਬਾਈਲ ਬਾਰੇ ਸਾਰਿਆਂ ਨੂੰ, ਠੀਕ ਆ ਨਾ।
ਨੰਬਰ ਦੇ ਦਿੰਦੇ ਨੰਬਰ ਸਾਰਿਆਂ ਨੂੰ
ਪਲੀਜ਼ ਦੇ ਦਿੰਦੇ ਆ ਜੀ, ਉਹ ਗਰੁੱਪ ਹੀ ਬਣਾਇਆ, ਗਰੁੱਪ ਦੇ ਵਿੱਚ ਹੀ ਆ ਤੁਸੀਂ ਜੀ।
ਵਧੀਆ ਇਹਦੇ ਕੋਲੇ ਗਰੁੱਪ ਆਈ ਆ ਮੁੰਡੇ ਕੋਲੇ, ਇਹ ਤੋਂ ਲੈ ਲਓ ਜੀ।
ਤੁਹਾਡਾ ਰੁਦਰਾਕਸ਼ ਗਰੁੱਪ ਤੋਂ ਹੀ ਆ ਤੁਸੀਂ? ਤੁਸੀਂ ਫੇਜ਼ 1 ਤੇ ਐਪਲੀਕੇਸ਼ਨ ਦੇ ਕੇ ਆਉਣੀ ਆ। ਐਪਲੀਕੇਸ਼ਨ 'ਚ ਇੱਕ ਇਹ ਅਸੀਂ ਫਿਲ ਕੀਤਾ ਹੋਇਆ, ਉੱਥੇ ਮੈਂ ਵੀਡੀਓ ਬਣਾ ਕੇ ਵੀ ਦਿੱਤੀ ਸੀਗੀ ਕਿ ਸਾਰੇ ਜਿਹੜੀਆਂ ਐਪਲੀਕੇਸ਼ਨਾਂ ਦੇ ਰਹੇ ਤੁਹਾਨੂੰ, ਇਹ ਅਸੀਂ ਕਿਸੇ ਪਰਚੇ ਵਾਸਤੇ ਨਹੀਂ ਦੇ ਰਹੇ ਕਿ ਤੁਸੀਂ ਇਹਨਾਂ ਤੇ ਪਰਚਾ ਕੱਟ ਦਿਓ, ਕਿਉਂਕਿ ਜਦੋਂ ਪਰਚਾ ਹੋ ਜਾਣਾ ਉਦੋਂ ਜੱਜ ਸਾਹਿਬ ਨੇ ਉਹਨੂੰ ਸਜ਼ਾ ਸੁਣਾਉਣੀ ਆ। ਇੱਕ ਬੰਦਾ ਕਵੇ ਮੇਰੇ ਕੋਲ ਹੈ ਹੀ ਕੁਛ ਨਹੀਂ, ਕਿਉਂਕਿ ਉਹਨੂੰ ਵੀ ਪਤਾ ਵਾ।
ਸਹੀ ਹੈ,
ਸੱਚਾਈ ਇਹ ਆ ਕਿ ਉਹ ਵੱਡਾ, ਬਹੁਤ ਵੱਡਾ ਮਗਰਮੱਛ ਹੈ, ਛੋਟੀ ਜਿਹੀ ਕੀੜੀ ਨਹੀਂ ਹੈਗੀ ਉਹ। ਇਹ ਆਵਾਜ਼ ਮੈਂ ਪ੍ਰਸ਼ਾਸਨ ਤੱਕ, ਭਗਵੰਤ ਮਾਨ ਸੀਐਮ ਸਾਹਿਬ ਤੱਕ, ਆਪਣੇ ਗ੍ਰਹਿ ਮੰਤਰੀ ਅਮਿਤ ਸ਼ਾਹ ਤੱਕ ਪਹੁੰਚਾ ਰਿਹਾ ਆਪਣੀ।
ਤੇ ਭਗਵੰਤ ਜੀ,
ਪਲੀਜ਼ ਇਹ ਰਿਕੁਐਸਟ ਆ, ਇਹਨੂੰ ਜਿੱਥੇ ਤੱਕ ਵਾਇਰਲ ਹੋ ਸਕਦਾ ਕਰ ਦਿਓ। ਮੈਂ ਆਪਣੇ ਵਿਊਆਂ ਵਾਸਤੇ ਨਹੀਂ ਵੀਰੋ ਚਾਹੁੰਦਾ, ਤੁਸੀਂ ਆਪ ਕਰੋ, ਮੈਨੂੰ ਵਿਊ ਨਹੀਂ ਚਾਹੀਦੇ। ਆਪਾਂ ਬਚ ਸਕੀਏ ਐਸੇ ਕਰਿੰਦਿਆਂ ਕੋਈ, ਐਸੇ ਬੰਦਿਆਂ ਕੋਲ ਜਿਹੜੇ ਗੁੰਮਰਾਹ ਕਰਦੇ ਆ।
ਜੀ।
ਭੈਣੇ ਅਸੀਂ ਗਰੁੱਪ 'ਚ ਪਾਤੀ ਆ, ਫੇਸਬੁੱਕਾਂ 'ਚ ਵੀ ਪਈ ਆ, ਚੱਲਿਆ INSTAGRAM ਤੇ ਵੀ, ਕਈ ਤਾਂ ਅੱਜ ਕੱਲ੍ਹ ਐਪਾਂ ਨੇ ਕਈ ਕੁਝ ਬਣਿਆ ਹੁਣ, ਜਿੱਤੇ ਵੀ ਪੈ ਗਈ ਜੋ ਵੀ ਆ ਸਾਰਾ। ਜਿਹੜੇ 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 ਦੂਜੇ ਹੈਗੇ ਆ, ਦੇਖੋ ਜਿਵੇਂ ਤੁਸੀਂ ਕਿਹਾ ਵੀ ਚੰਡੀਗੜ੍ਹ, ਉਹ ਜਿਹੜੇ ਪ੍ਰੀ ਅਪਰੋਡ ਵਾਲੇ ਆ ਉਹ ਚੰਡੀਗੜ੍ਹ 34 ਸੈਕਟਰ, ਉਹ ਭੈਣੇ ਮੈਨੂੰ ਪਤਾ, ਮੈਂ ਖੁਦ ਦੀ ਮੇਰੇ ਮਾਮੇ ਦੀ ਪੋਤੀ ਦੇ ਪੈਸੇ ਫਸੇ ਹੋਏ ਆ, ਉੱਥੇ ਵੀ ਫਸੇ ਆ, ਸੁਣ ਲਾ। ਉਹ ਜਿਹੜੇ ਆ ਉਹ ਤੈਨੂੰ 34 ਸੈਕਟਰ ਦੇ ਥਾਣੇ 'ਚ ਹੀ ਜਾਣਾ ਪੈਣਾ, 34 SSP ਦਫ਼ਤਰ ਵੀ ਦੇ ਸਕਦੇ ਹੋ।